ਦੇਖੋ, ਪੰਜ ਬੇਅਦਬੀਆਂ ਬਹੁਤ ਹੋਈਆਂ, ਪਰ ਪੰਜ ਐਨੇ ਗੁਨਾਹਾਂ ਬੇਲੱਜ਼ਤ ਕੀਤੇ ਆ ਇਸ ਸਰਕਾਰ ਵੇਲੇ। ਇੱਕ ਕਾਂਗਰਸ ਦੀ ਸਰਕਾਰ ਵੇਲੇ ਜਿਹੜੇ ਪਾਵਨ ਸਰੂਪ ਪਟਿਆਲੇ ਦਾ ਸੂਖਮ ਸਰੂਪ ਚੁਰਾਇਆ ਗਿਆ ਸੀ, ਉਹ ਅੱਜ ਤੱਕ ਨਹੀਂ ਲੋਕੇਟ ਹੋਇਆ। ਮੈਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਸੋ ਕਾਲਡ ਪੰਥਕ, ਪੰਥ ਦੇ ਠੇਕੇਦਾਰ ਬਣਦੇ ਨੇ ਤੇ ਅਕਾਲੀ ਦਲ ਨੂੰ ਗੁਨਾਹਗਾਰ ਦੇ ਕਟਹਿਰੇ 'ਚ ਖੜਾ ਕਰਨਾ ਚਾਹੁੰਦੇ ਆ ਕਿ ਭਾਈ ਸਾਹਿਬ, ਜਿਹੜੀ ਗੁਰੂ ਸਾਹਿਬ ਦੀ 2015 'ਚ ਬੇਅਦਬੀ ਹੋਈ ਸੀ ਤੇ ਜਿਹੜਾ ਗੁਰੂ ਸਾਹਿਬ ਦਾ ਸਰੂਪ 2019 'ਚ ਪਟਿਆਲੇ ਚੋਰੀ ਹੋਇਆ ਸੀ, ਉਹ ਦੋਹਾਂ ਗੁਰੂ ਸਾਹਿਬ ਦੇ ਸਰੂਪਾਂ 'ਚ ਫਰਕ ਆ ਕੋਈ? ਆਪਾਂ ਚੁੱਪ ਕਿਉਂ ਬੈਠੇ ਆ? ਹਰਮੰਦਰ ਸਾਹਿਬ ਅੰਦਰ ਜਾ ਕੇ ਸਭ ਤੋਂ ਪਵਿੱਤਰ ਥਾਂ ਤੇ ਛਾਲ ਮਾਰ ਕੇ ਜਦ ਬੰਦਾ ਮਰਿਆ, ਚੰਨੀ ਸਾਹਿਬ ਤੇ ਰੰਧਾਵਾ ਸਾਹਿਬ ਅਗਲੇ ਦਿਨ ਉੱਥੇ ਦਰਬਾਰ ਸਾਹਿਬ ਜਾ ਕੇ ਕਹਿੰਦੇ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਦੋਸ਼ੀ ਦੇ ਕ੍ਰੈਡੈਂਸ਼ੀਅਲਸ ਐਸਟੈਬਲਿਸ਼ ਕਰਕੇ ਗੁਨਾਹਗਾਰਾਂ ਨੂੰ ਸਜ਼ਾ ਦੇਵਾਂਗੇ। ਕਿੱਥੇ ਗਈ ਉਹ ਬੇਅਦਬੀ? ਕਿਉਂ ਨਹੀਂ ਹੋ ਰਹੀ ਕਾਰਵਾਈ ਉਹਦੇ ਤੇ? ਕਿਉਂ ਚੁੱਪ ਨੇ ਸਰਕਾਰਾਂ? ਕੀ ਉਹ 2015 ਤੋਂ ਛੋਟੀਆਂ ਸੀ ਬੇਅਦਬੀਆਂ? ਸੱਚਖੰਡ ਹਰਮੰਦਰ ਸਾਹਿਬ ਫਿਜ਼ੀਕਲ ਅਟੈਕ ਤੋਂ ਬਾਅਦ ਜੇ ਸਭ ਤੋਂ ਵੱਡੀ ਬੇਅਦਬੀ ਹੋਈ ਆ ਮੱਸੇ ਰੰਗੜ ਤੋਂ ਬਾਅਦ, ਤੇ ਕਾਂਗਰਸ ਦੇ ਰਾਜ 'ਚ ਹੋਈ ਸੀ, ਜਦ ਉਹ ਬੰਦਾ ਜੰਗਲਾ ਟੱਪ ਕੇ ਅੰਦਰ ਆ ਕੇ ਗੁਰੂ ਸਾਹਿਬ ਦੇ ਬੇਅਦਬੀ ਕਰਨ ਲੱਗਾ ਸੀ, ਸ੍ਰੀ ਸਾਹਿਬ ਚੁੱਕ ਕੇ ਉੱਥੇ ਪਾਪ ਕਮਾਉਣ ਲੱਗਾ ਸੀ, ਜਿਹੜਾ ਸੰਗਤ ਨੇ ਬਚਾ ਲਿਆ। ਫਿਰ ਆ ਮਾਨ ਸਾਹਿਬ ਦੇ ਰਾਜ 'ਚ ਅਖੰਡ ਪਾਠ ਖੰਡਨ ਹੋਇਆ ਸੁਲਤਾਨਪੁਰ ਲੋਧੀ, ਪੁਲਿਸ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ 'ਚ ਵੜੀ, ਫਾਇਰਿੰਗ ਹੋਈ।
ਗੁਰਪੁਰਬ ਦਾ ਦਿਹਾੜਾ।
ਪਹਿਲੇ ਪਾਤਸ਼ਾਹ ਦੇ ਅਵਤਾਰ ਪੁਰਬ ਦੇ ਸਬੰਧ ਵਿੱਚ ਅਖੰਡ ਪਾਠ ਰੱਖਿਆ ਹੋਵੇ, ਮਾਨ ਸਾਹਿਬ, ਉਹ ਗੁਰੂ ਸਾਹਿਬ ਦੀ ਬੇਅਦਬੀ ਬੇਅਦਬੀ ਨਹੀਂ? ਜੇ ਸਰਦਾਰ ਸੁਖਬੀਰ ਸਿੰਘ ਬਤੌਰ ਗ੍ਰਹਿ ਮੰਤਰੀ ਦੋਸ਼ੀ ਇਹ ਬਣਦਾ ਹੈ, ਤੇ ਹੁਣ ਦਾ ਗ੍ਰਹਿ ਮੰਤਰੀ ਦੋਸ਼ੀ ਨਹੀਂ ਬਣਦਾ? ਅਕਾਲੀ ਦਲ ਜੇ ਲੋਕਾਂ ਨੇ ਸਮਾਂ ਦਿੱਤਾ, ਸਮਾਂ ਦਿੱਤਾ, ਇੱਕ ਇੱਕ ਵਿੱਚ ਕਟਹਿਰੇ 'ਚ ਖੜਾ ਕਰਾਂਗੇ ਜਿਹੜੇ ਜਿਹੜੇ ਵੀ ਅੱਜ ਦੇ ਦੋਸ਼ੀ ਨੇ।